ਪੰਜਾਬ ਤੇ ਕੁੱਲ ਆਲਮ ਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਭਿੰਡਰ, ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਅੱਜ ਰਾਹੁਲ ਗਾਂਧੀ, ਕਹਿ ਲਈਏ ਕਿ ਵਿਰੋਧੀ ਧਿਰ ਦੇ ਜਿਹੜੇ ਇਸ ਵੇਲੇ ਭਾਰਤ ਸਰਕਾਰ ਦੇ ਵਿੱਚ ਨੇਤਾ ਨੇ, ਕਾਂਗਰਸ ਦੇ ਸੀਨੀਅਰ ਆਗੂ, ਸਾਬਕਾ ਪ੍ਰਧਾਨ, ਉਹਨਾਂ ਨੇ ਅਮਰੀਕਾ ਦੀ ਧਰਤੀ ਤੋਂ ਇੱਕ ਅਜਿਹਾ ਬਿਆਨ ਛੱਡਿਆ ਜਿਸ ਨੇ ਭਾਰਤੀ ਸਿਆਸਤ ਨੂੰ ਇੱਕ ਵੱਖਰੀ ਤਰ੍ਹਾਂ ਦੇ ਰੋਹ ਦੇ ਵਿੱਚ ਖੜਾ ਕਰ ਦਿੱਤਾ ਹੈ। ਰੋਹ ਕਹਿ ਲਈਏ ਜਾਂ ਇੱਕ ਵੱਖਰੀ ਸੁਰ ਕਹਿ ਲਈਏ, ਉਹਦੇ ਜਿਹੜੇ ਪ੍ਰਤੀਕਰਮ ਨੇ ਉਹ ਵੱਡੇ ਪੱਧਰ ਉੱਤੇ ਆ ਰਹੇ ਨੇ ਕਈ ਪੱਖ ਉੱਤੇ। ਨਾਲ ਹੀ ਓਵਰਆਲ ਦੇਖੀਏ ਕਿ ਭਾਰਤ ਦਰਸ਼ਨ, ਧਰਮਾਂ ਦੀ ਗੱਲ ਇਹਦੇ ਵਿੱਚੋਂ ਉਪਜ ਕੇ ਸਾਹਮਣੇ ਆਉਂਦੀ ਹੈ। ਅਜਿਹਾ ਸਾਰਾ ਜਿਹੜੇ ਮਾਮਲਾ ਇਹ ਕਿਸ ਤਰ੍ਹਾਂ ਦਾ ਹੈ, ਕੀ ਮਕਸਦ ਹੈ, ਕਿਸ ਅਗਲੇ ਮੋੜ ਵੱਲ ਜਾ ਰਿਹਾ ਹੈ, ਜਾਂ ਰਾਹੁਲ ਗਾਂਧੀ ਦੇ ਬਿਆਨ ਪਿੱਛੇ ਮਕਸਦ ਕੀ ਹੈ? ਓਵਰਆਲ ਡਾਕਟਰ ਸਾਹਿਬ ਦੱਸਿਓ ਕਿ ਇਹ ਬਿਆਨ ਹੈ ਕੀ ਹੈ, ਕਿਸ ਰੁਖ ਵੱਲ ਨੂੰ ਜਾਂਦਾ ਵਿਖਾਈ ਦਿੰਦਾ ਜੀ?
ਭਿੰਡਰ ਸਾਹਿਬ ਦੇਖੋ, ਇੱਕ ਤਾਂ ਇਹ ਹੈ ਕਿ ਚੰਗਾ ਹੁੰਦਾ ਵੀ ਉੱਥੇ ਉਹ ਬਿਆਨ ਨਾ ਦਿੰਦੇ, ਉਹ ਮਤਲਬ ਉਹ ਬਗਾਨੇ ਮੁਲਕ ਦੇ ਵਿੱਚ ਜਾ ਕੇ ਆਪਣੇ ਮੁਲਕ ਬਾਰੇ ਇਸ ਤਰ੍ਹਾਂ ਦੀ ਗੱਲ ਕਰਨ ਦੀ ਲੋੜ ਨਹੀਂ ਸੀ ਪਰ ਇਹ ਹੈ ਕਿ ਇਹਦਾ ਇੱਕ ਸਪੈਸੀਫਿਕ ਪ੍ਰਸੰਗ ਹੈ, ਕਿਉਂਕਿ ਉਹ ਸਿੱਖਾਂ ਦੀ ਉੱਥੇ ਮਤਲਬ ਇੱਕ ਸਭਾ ਦੇ ਵਿੱਚ ਬੋਲੇ ਨੇ ਜਾ ਕੇ, ਤੇ ਉੱਥੇ ਜਾ ਕੇ ਤੁਹਾਨੂੰ ਸ਼ਾਇਦ ਇਹ ਵੀ ਪਤਾ ਹੋਣਾ ਹੈ ਕਿ ਅਮਰੀਕਾ ਦੀ ਜਾਂ ਵੈਸਟ ਦੀ ਜਿਹੜੀ ਰਿਪੋਰਟ ਆਈ ਸੀ, ਉਹਦੇ 'ਚ ਉਹਨਾਂ ਨੇ ਇੰਡੀਆ ਨੂੰ ਜਿਹੜੀਆਂ ਰਿਲੀਜੀਅਸ ਫਰੀਡਮਸ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਅਕਿਊਜ਼ ਕੀਤਾ ਸੀ ਕਿ ਬੀਜੇਪੀ ਹੈ ਜਿਹੜੀ ਜਾਂ ਜਿਹੜੀ ਮੌਜੂਦਾ ਗੌਰਮੈਂਟ ਹੈ ਉਹ ਧਾਰਮਿਕ ਆਜ਼ਾਦੀਆਂ ਜਾਂ ਧਾਰਮਿਕ ਘੱਟ ਗਿਣਤੀਆਂ ਨੂੰ ਆਜ਼ਾਦੀ ਨਹੀਂ ਦੇ ਰਹੀ।
ਜੀ।
ਇਸ ਪ੍ਰਸੰਗ ਦੇ ਵਿੱਚ ਉਹ ਬਿਆਨ ਨੂੰ ਦੇਖਣਾ ਚਾਹੀਦਾ ਹੈ, ਔਰ ਬਿਆਨ ਉਹ ਬੜਾ ਮੇਰੇ ਖਿਆਲ ਦੇ ਵਿੱਚ ਬੜਾ ਹੀ ਇੰਪੋਰਟੈਂਟ ਹੈ। ਔਰ ਆਰਐਸਐਸ ਤੇ ਬੀਜੇਪੀ ਤੇ ਸਰਕਾਰ ਇਹ ਤਾਂ ਹਿੱਲ ਗਏ ਨੇ ਉਸ ਬਿਆਨ ਨਾਲ। ਜਿਸ ਤਰ੍ਹਾਂ ਦੇ ਬਿਆਨ ਇਹਨਾਂ ਦੇ ਆ ਰਹੇ ਨੇ, ਮੇਰਾ ਖਿਆਲ ਹੈ ਬਿਲਕੁਲ ਜਿਵੇਂ ਨਾ ਲੱਤਾਂ ਕਮਲਾ ਹੋ ਜਾਂਦਾ ਨਾ ਬੰਦਾ, ਜਿਵੇਂ ਪਹਿਲਾਂ ਉਹਨੇ ਅਡਾਨੀ ਅੰਬਾਨੀ ਕਹਿ ਦਿੱਤਾ ਸੀ ਨਾ ਪਾਰਲੀਮੈਂਟ ਦੇ ਵਿੱਚ, ਉਹਨੂੰ ਸਸਪੈਂਡ ਕਰਨ ਤੱਕ ਚਲੇ ਗਏ ਸੀ।
ਬਿਲਕੁਲ ਬਿਲਕੁਲ
ਬਿਲਕੁਲ।
ਹਾਂ ਜੀ, ਬਿਲਕੁਲ ਬਿਲਕੁਲ।
ਮਤਲਬ ਇਹਨਾਂ ਦੇ ਬਿਆਨ ਬੜੇ ਹਾਸੋਹੀਣੇ ਨੇ। ਸਗੋਂ ਉਹਨੇ ਬਿਆਨ ਜਿਹੜਾ ਓਰੀਜਨਲੀ ਦਿੱਤਾ ਹੈ, ਹਾਈਲਾਈਟ ਤਾਂ ਸਿਰਫ ਸਿੱਖਾਂ ਵਾਲਾ ਹਿੱਸਾ ਕੀਤਾ ਜਾ ਰਿਹਾ, ਉਹਨੇ ਬਿਆਨ ਇਹ ਦਿੱਤਾ ਹੈ ਕਿ ਲੜਾਈ ਹੈ ਜਿਹੜੀ ਸਾਡੀ ਉਹ ਸਿਆਸੀ ਨਹੀਂ ਹੈ, ਸਾਡੀ ਲੜਾਈ ਭਾਰਤ ਨੂੰ ਬਚਾਉਣ ਦੀ ਹੈ, ਕਿ ਜਿਹੜਾ ਭਾਰਤ ਹੈ ਉਹ ਮਲਟੀ ਰਿਲੀਜੀਅਸ, ਮਲਟੀ ਲਿੰਗੁਇਸਟਿਕ, ਮਤਲਬ ਇਦਾਂ ਦਾ ਉਹਦਾ ਸੰਕਲਪ ਇਹ ਹੈ। ਉਹਨੇ ਕਿਹਾ ਕਿ ਜਿਹੜੀ ਆਰਐਸਐਸ ਹੈ, ਸਪੈਸੀਫਿਕਲੀ ਉਹਨੇ ਕਿਹਾ ਕਿ ਉਹਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਮੁਤਾਬਕ ਕੁਝ ਰਾਜ ਦੂਜੇ ਰਾਜਾਂ ਨਾਲੋਂ ਘਟੀਆ ਨੇ, ਕੁਛ ਧਰਮ ਦੂਜੇ ਧਰਮਾਂ ਨਾਲੋਂ ਘਟੀਆ ਨੇ, ਕੁਛ ਭਾਸ਼ਾਵਾਂ ਨੇ ਜਿਹੜੀਆਂ ਦੂਜੀਆਂ ਭਾਸ਼ਾਵਾਂ ਨਾਲੋਂ ਘਟੀਆ ਨੇ, ਤੇ ਕੁਛ ਜਿਹੜੀਆਂ ਕਮਿਊਨਿਟੀਜ਼ ਨੇ, ਭਾਈਚਾਰੇ, ਉਹ ਦੂਜੇ ਭਾਈਚਾਰਿਆਂ ਤੋਂ ਘਟੀਆ ਨੇ।
ਹੂੰ ਜੀ।
ਉਹ ਕਹਿੰਦਾ ਅਸੀਂ ਇਸ ਆਈਡੀਓਲੋਜੀ ਦੇ ਖਿਲਾਫ ਲੜ ਰਹੇ ਹਾਂ ਕਿ ਸਾਰੇ ਭਾਰਤੀ ਇੱਕ ਨੇ ਤੇ ਸਾਰੇ ਧਰਮ ਨੇ ਜਿਹੜੇ ਬਰਾਬਰ ਨੇ, ਸਾਰੇ ਰਾਜਾਂ ਦਾ ਜਿਹੜਾ ਮਤਲਬ ਰੁਤਬਾ ਬਰਾਬਰ ਹੈ, ਸਾਰੀਆਂ ਭਾਸ਼ਾਵਾਂ ਬਰਾਬਰ ਨੇ।
ਹੂੰ
ਅੱਛਾ, ਹੁਣ ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ, ਮੈਂ ਸਮਝਦਾ ਕਿ RSS ਨੂੰ ਇਸ ਤਰੀਕੇ ਦੇ ਨਾਲ ਕਿਸੇ ਨੇ ਸਪਸ਼ਟ ਰੂਪ 'ਚ, ਜਿੰਨੇ ਵੀ ਹਿੰਦੂ ਲੀਡਰ ਨੇ ਉਹ ਵੋਟ ਬੈਂਕ ਤੋਂ ਡਰਦੇ ਇਹਦੇ ਖਿਲਾਫ ਨਹੀਂ ਸੀ ਬੋਲਦੇ।
ਹੂੰ ਹੂੰ ਜੀ।
ਸੰਜੀਵ ਦੇ ਨਾਲ ਮਤਲਬ ਕਾਂਗਰਸ ਦੇ ਵਿੱਚ ਵੀ ਬਹੁਤ ਸਾਰੇ, ਆਪਾਂ ਪਹਿਲੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਕਾਂਗਰਸ 'ਚ ਵੀ ਬਹੁਤ ਸਾਰੇ RSS ਦੇ ਬੰਦੇ ਹੁੰਦੇ ਸੀ ਕਿ ਜਦੋਂ RSS ਦਾ ਜ਼ਿਕਰ ਆਉਂਦਾ ਸੀ ਤਾਂ ਛੱਡ ਦਿੰਦੇ ਸੀ। ਯਾਰ ਇੱਕ ਵਾਰ ਤੁਹਾਨੂੰ ਯਾਦ ਹੋਣਾ ਮਨੀ ਸ਼ੰਕਰ ਅਈਅਰ ਵਗੈਰਾ ਜਿਹੜੇ ਬੋਲੇ, ਉਹਨਾਂ ਨੂੰ ਕੱਢ ਦਿੱਤਾ ਜਾਂਦਾ ਸੀ। ਮਤਲਬ ਇਹਨਾਂ
ਹੂੰ ਜੀ, ਬਿਲਕੁਲ ਬਿਲਕੁਲ, ਅਜਿਹਾ ਵਰਤਾਰਾ ਰਿਹਾ ਪਹਿਲਾਂ ਜੀ, ਬਿਲਕੁਲ।
ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿ ਉਹਨਾਂ ਦੇ ਖਿਲਾਫ ਜਿਹੜੀ ਮੈਜੋਰਟੀ ਹੈ ਮਤਲਬ ਉਹਦੇ ਖਿਲਾਫ ਨਹੀਂ ਸੀ ਬੋਲਦੇ।
ਹੂੰ
ਪਰ ਇਸ ਤਰ੍ਹਾਂ ਖੁੱਲ੍ਹ ਕੇ RSS ਬਾਰੇ ਕਹਿਣਾ ਤੇ ਐਨ ਠੋਕ ਵਜਾ ਕੇ ਗੱਲ ਕਰਨੀ। ਅੱਛਾ, BJP ਦੀ ਹਾਲਤ ਤੁਸੀਂ ਦੇਖੋ ਕੀ ਹੈ ਕਿ BJP ਕਹਿ ਰਹੀ ਹੈ ਪਹਿਲਾਂ ਬਹੁਤ ਲੰਬੇ ਸਮੇਂ ਤੋਂ ਬਹੁਤ ਸਾਰੇ ਉਹਨਾਂ ਦੇ ਬੰਦੇ, ਪਹਿਲਾਂ ਇੱਕ ਵਾਰ ਡੂਅਲ ਮੈਂਬਰਸ਼ਿਪ ਹੁੰਦੀ ਸੀ ਇਹਨਾਂ ਦੀ, ਉਹਦੇ ਤੇ ਵੀ ਰੌਲਾ ਪਿਆ ਸੀ ਜਨਤਾ ਪਾਰਟੀ ਦੇ ਰਾਜ 'ਚ। ਇਹਨਾਂ ਨੇ ਹੁਣ ਜਿਹੜੇ ਸਿੱਖ ਨੁਮਾਇੰਦੇ ਨੇ, ਚਾਹੇ ਉਹ ਬਿੱਟੂ ਜੀ ਨੇ, ਚਾਹੇ ਉਹ ਪੁਰੀ ਸਾਹਿਬ ਨੇ, ਚਾਹੇ ਲਾਲਪੁਰਾ ਸਾਹਿਬ ਨੇ, ਉਹਨਾਂ ਨੂੰ ਝੋਕਿਆ ਅੱਗੇ ਕਿ ਜੀ ਸਾਨੂੰ ਤਾਂ ਖਤਰਾ ਨਹੀਂ ਹੈ, ਸਾਨੂੰ ਤਾਂ ਕੋਈ ਗੱਲ ਨਹੀਂ ਹੈ।
ਹੂੰ ਹੂੰ
ਮਤਲਬ ਤੁਸੀਂ ਇਹ ਦੇਖੋ, ਸਾਡੀ ਸਿੱਖ ਕਮਿਊਨਿਟੀ ਦੀ ਵੀ ਇਹ ਟ੍ਰੈਜਡੀ ਹੈ, ਮੈਂ ਸਮਝਦਾ ਕਿ ਜਦੋਂ ਵੀ ਕਿਤੇ ਮੌਕਾ ਆਉਂਦਾ ਹੈ ਤਾਂ ਅਸੀਂ ਨਹੀਂ ਇਕੱਠੇ ਹੁੰਦੇ।
ਹੂੰ ਜੀ।
ਮਨਮੋਹਨ ਸਿੰਘ ਦੇ ਖਿਲਾਫ ਜਦੋਂ ਵੋਟਾਂ ਪਾਉਣੀਆਂ ਸੀ ਤਾਂ ਅਕਾਲੀ ਦਲ ਹੈ ਜਿਹੜਾ BJP ਨਾਲ ਖੜਾ ਹੋਇਆ ਸੀ।
ਹੂੰ ਜੀ।
ਪ੍ਰਤਿਭਾ ਪਾਟਿਲ ਜਦੋਂ ਮਹਾਰਾਸ਼ਟਰੀਅਨ ਪ੍ਰੈਜ਼ੀਡੈਂਟ ਖੜੀ ਹੋਈ ਤਾਂ ਸਾਰੀ ਸ਼ਿਵ ਸੈਨਾ, ਸਾਰੇ ਮਹਾਰਾਸ਼ਟਰੀਅਨ ਪਾਰਟੀਆਂ ਇਕੱਠੀਆਂ ਹੋ ਗਈਆਂ ਸੀ।
ਹੂੰ
ਸਾਡੇ ਇਹ ਦੁਖਾਂਤ ਹੈ ਅਸਲ ਦੇ ਵਿੱਚ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ RSS ਨੂੰ ਡਿਫੈਂਡ ਕਰਨ ਦੀ ਕੀ ਜ਼ਰੂਰਤ ਹੈ, ਬਿੱਟੂ ਨੂੰ ਵੀ, ਪੁਰੀ ਨੂੰ ਵੀ ਤੇ ਆਪਣੇ ਲਾਲਪੁਰਾ ਜੀ ਨੂੰ ਵੀ।
ਹੂੰ
ਇਹ ਕਲੀਅਰ ਕੱਟ ਹੈ ਕਿ RSS ਦੀ ਆਈਡੀਓਲੋਜੀ ਦੇ ਮੁਤਾਬਕ ਸਿੱਖ ਵੱਖਰੀ ਧਰਮ ਨਹੀਂ ਹਨ।
ਹੂੰ ਹੂੰ
ਕੋਈ ਕਹਿੰਦੇ ਨੇ ਵੀ ਇਹ ਸਾਡੇ ਹਿੰਦੂ ਧਰਮ ਦਾ ਹੀ ਇੱਕ ਸੈਕਟ ਨੇ, ਇਸ ਦਾ ਮਤਲਬ ਲੜਨ ਭਿੜਨ ਵਾਲਾ ਸੈਕਟ ਹੈਗੇ ਨੇ।
ਹੂੰ ਜੀ।
ਜਦੋਂ ਕਿ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਹੀ, ਮਤਲਬ ਪਹਿਲਾ ਹੀ ਜਿਹੜਾ ਸ਼ਬਦ ਉਚਾਰਿਆ ਉਹ ਸੀ ਕਿ ਨਾ ਕੋ ਹਿੰਦੂ ਨਾ ਮੁਸਲਮਾਨ।
ਹੂੰ ਜੀ ਜੀ।
ਇਹਨਾਂ ਦੋਨਾਂ ਧਰਮਾਂ ਤੋਂ ਮਤਲਬ ਵੱਖਰੇ ਦੀ ਵੀ ਨਹੀਂ ਗੱਲ ਕਰੀ ਉਹਨਾਂ ਨੇ, ਤਾਂ ਬੇਸਿਕਲੀ ਇਨਸਾਨੀਅਤ ਦੀ ਗੱਲ ਕਰੀ ਕਿ ਜਦੋਂ ਅਸੀਂ ਵੰਡ ਦਿੰਦੇ ਹਾਂ ਕਿ ਆਹ ਮੁਸਲਮਾਨ ਹੈ, ਆਹ ਹਿੰਦੂ ਹੈ, ਉਹ ਕਹਿੰਦੇ ਵੀ ਇਹ ਛੋਟੀ ਹੋ ਜਾਂਦੀ ਹੈ ਚੀਜ਼। ਉਹਨਾਂ ਦਾ ਸਾਰੀ ਮਨੁੱਖਤਾ ਦਾ ਧਰਮ ਅਸਲ ਦੇ ਵਿੱਚ ਬਣਾਇਆ। ਪਰ ਚਲੋ ਹੌਲੀ ਹੌਲੀ ਉਹ ਇਵੋਲਵ ਹੋ ਕੇ ਉਹਨਾਂ ਦੀ ਫੋਲੋਅਰ ਨੇ ਜਿਹੜੇ ਨਾਨਕ ਪੰਥੀ, ਉਹ ਸਿੱਖ ਬਣ ਗਏ, ਉਹਨਾਂ ਦਾ ਨਾਮ ਸਿੱਖ ਪੈ ਗਿਆ। ਸਿੱਖ ਦਾ ਵੈਸੇ ਮਤਲਬ ਵੀ ਸਿੱਖਣ ਵਾਲਾ ਹੀ ਹੈ ਕਿ ਜਿਹੜਾ ਸਿੱਖਣ ਦੇ ਲਈ ਓਪਨ ਹੈ, ਜਿਹਦਾ ਮਨ, ਜਿਹਨੇ ਹਮੇਸ਼ਾ ਸਿੱਖਦੇ ਰਹਿਣਾ, ਜਿਹੜਾ ਸੱਚ ਹਮੇਸ਼ਾ ਐਕਸੈਪਟ ਕਰਨ ਲਈ ਤਿਆਰ ਹੈ, ਉਹੀ ਸਿੱਖ ਹੈ ਅਸਲ ਦੇ ਵਿੱਚ।
ਹੂੰ ਹੂੰ
ਪਰ ਚਲੋ ਇੱਕ ਕਮਿਊਨਿਟੀ ਬਣ ਗਈ ਤੇ ਹੋਰ ਮਤਲਬ ਉਹਦੇ ਸੱਭਿਆਚਾਰ ਡਿਵੈਲਪ ਹੋ ਗਿਆ, ਪੰਜਾਬੀਆਂ ਦਾ ਗਿਣਤੀ ਜ਼ਿਆਦਾ ਵੱਧ ਗਈ ਕਹਿ ਲਓ, ਪਰ ਅਜੇ ਵੀ ਇਹ ਵਿਸ਼ਵ ਦਾ ਧਰਮ ਹੀ ਹੈ।
ਹੂੰ ਜੀ।
ਸੋ ਇਸ ਧਰਮ ਨੂੰ ਮਤਲਬ ਇਹ ਕਹਿਣਾ ਕਿ ਨਹੀਂ ਜੀ ਹਿੰਦੂਇਜ਼ਮ ਦਾ ਪਾਰਟ ਹੈ, ਮਤਲਬ ਹਿੰਦੂਇਜ਼ਮ ਬੇਸਿਕਲੀ ਕੋਈ ਧਰਮ ਨਹੀਂ ਹੈ। ਹੁਣ ਮੈਂ ਦਿਲਚਸਪ ਗੱਲ ਦੱਸਾਂ ਕਿ ਜਿਹੜੀ ਆਮ ਬੰਦਿਆਂ ਨੂੰ ਨਹੀਂ, ਬਾਹਲਿਆਂ ਨੂੰ ਪਤਾ, ਹਿੰਦੂ ਲਫ਼ਜ਼ ਤਾਂ ਆਇਆ ਹੀ ਜਦੋਂ ਪਰਸ਼ੀਅਨ ਭਾਸ਼ਾ ਆਈ ਹੈ ਜਾਂ ਅਰੈਬਿਕ ਆਈ ਹੈ, ਉਹਨਾਂ ਨਾਲ ਆਇਆ ਹੈ, ਕਿਉਂਕਿ ਸਪਤ ਸਿੰਧੂ ਦੇ ਜਿਹੜੇ ਰਹਿਣ ਵਾਲੇ ਸੀ ਉਹਨਾਂ ਨੂੰ ਸਿੰਧੂ ਨਿਵਾਸੀ ਕਹਿੰਦੇ ਸੀ।
ਹੂੰ ਹੂੰ ਜੀ ਜੀ।
ਸਿੰਧੂ ਪ੍ਰੋਨਾਂਸ ਨਹੀਂ ਹੁੰਦਾ, ਜਿਹੜਾ ਪਰਸ਼ੀਅਨ ਬੋਲਦਾ ਬੰਦਾ ਤੇ ਅਰੈਬਿਕ ਬੋਲਦਾ, ਸ ਨਹੀਂ ਬੋਲ ਸਕਦਾ, ਸ ਨੂੰ ਹ ਬੋਲਦੇ ਨੇ ਅਸਲ ਦੇ ਵਿੱਚ ਉਹ।
ਹੂੰ ਹੂੰ ਹੂੰ
ਕਰਕੇ ਸਿੰਧੂ ਦੀ ਬਜਾਏ ਉਹ ਹਿੰਦੂ ਬਣ ਗਿਆ ਲਫ਼ਜ਼। ਸਾਰੇ ਵੇਦਾਂ 'ਚ, ਸਾਰੇ ਉਪਨਿਸ਼ਦਾਂ ਦੇ ਵਿੱਚ, ਸਾਰੇ ਗ੍ਰੰਥਾਂ 'ਚ ਕਿਤੇ ਹਿੰਦੂ ਲਫ਼ਜ਼ ਨਹੀਂ ਆਉਂਦਾ, ਕਿਉਂਕਿ ਉਹ ਪਹਿਲਾਂ ਦੇ ਲਿਖੇ ਹੋਏ ਨੇ।
ਹੂੰ
ਅਸੀਂ ਹੁਣ ਉਹਨੂੰ ਹਿੰਦੂਵਾਦ, ਹਿੰਦੂ ਤਵਾ, ਹਿੰਦੂ ਗਰਵ ਸੇ ਕਹੇ ਹਮ ਹਿੰਦੂ ਹੈਂ ਬਣਾ ਲਿਆ ਅਡਵਾਨੀ ਸਾਹਿਬ ਤੋਂ ਬਾਅਦ। ਬੇਸਿਕਲੀ ਇਹ ਹਿਟਲਰ ਦੀ ਆਈਡੀਓਲੋਜੀ ਸੀਗੀ ਕਿ ਜਿਹੜਾ ਪ੍ਰਾਈਡ ਹੈ ਕਿਸੇ ਕਮਿਊਨਿਟੀ ਦਾ ਜਾਂ ਰਿਲੀਜਨ ਦਾ, ਉਹਨੂੰ ਜਗਾਇਆ ਜਾਵੇ।
ਹੂੰ
ਇਹ ਸੋਮਨਾਥ ਤੋਂ Ayodhya ਤੱਕ ਦੀ ਯਾਤਰਾ ਕੱਢੀ ਤਾਂ ਅਡਵਾਨੀ ਸਾਹਿਬ ਨੇ ਉਹੀ ਮੰਤਰ ਵਰਤਿਆ ਕਿ ਗਰਵ ਸੇ ਕਹੋ ਹਮ ਹਿੰਦੂ ਹੈਂ। ਉਹਨਾਂ ਨੂੰ ਉਹਨਾਂ 'ਚ ਜਿਹੜਾ ਇਨਫੀਰੀਓਰਿਟੀ ਕੰਪਲੈਕਸ ਸੀਗਾ ਉਹਨੂੰ ਸੁਪੀਰੀਓਰਿਟੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਰਾ ਕੁਝ ਰੀਡਿਫਾਈਨ ਕੀਤਾ ਗਿਆ ਕਿ ਜੀ ਇਹ ਸਾਡੇ ਚੋਂ ਨਿਕਲੇ ਹੋਏ ਨੇ, ਇਹ ਬਾਹਰੋਂ ਆਏ ਹੋਏ ਨੇ ਜਿਹੜੇ ਮੁਸਲਮਾਨ ਨੇ, ਉਹਨਾਂ ਦੀ ਘਰ ਵਾਪਸੀ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਹੁਣ ਜਿਹੜੀ ਆਈਡੀਓਲੋਜੀ ਹੈ, ਜੇ ਇਹਨੂੰ ਕੋਈ ਹਿੰਦੂ ਲੀਡਰ ਚੈਲੰਜ ਕਰਦਾ ਹੈ ਤਾਂ ਔਖਾ ਲੱਗਦਾ ਉਹਨਾਂ ਨੂੰ। ਇਸੇ ਕਰਕੇ ਉਹ ਨਹਿਰੂ ਦੇ ਪਹਿਲਾਂ ਖਿਲਾਫ ਸੀ, ਨਹਿਰੂ ਨੇ ਕਦੇ ਇਹਨੂੰ ਐਕਸੈਪਟ ਨਹੀਂ ਸੀ ਕੀਤਾ। ਗਾਂਧੀ ਦਾ ਕਤਲ ਹੋਇਆ, ਇਸੇ ਕਰਕੇ ਗਾਂਧੀ ਇਸ ਗੱਲ ਨੂੰ ਨਹੀਂ ਸੀ ਮੰਨਦਾ। ਗਾਂਧੀ ਨੂੰ ਕਤਲ ਕਰਨ ਵਾਲਾ RSS ਦਾ ਬੰਦਾ ਸੀ, ਕੋਈ ਡਾਊਟ ਨਹੀਂ ਹੈ। ਬੇਸ਼ੱਕ ਉਹਨੂੰ ਇਹਨਾਂ ਨੇ ਡਿਸਓਨ ਕੀਤਾ ਬਾਅਦ ਦੇ ਵਿੱਚ, ਪਰ ਮੁੜ ਕੇ ਪੂਜਾ ਵੀ ਕਰਦੇ ਨੇ, ਉਹਦਾ ਦਿਨ ਵੀ ਮਨਾਉਂਦੇ ਨੇ ਬਹੁਤ ਸਾਰੇ।
ਹੂੰ ਹੂੰ
ਮੇਰਾ ਖਿਆਲ ਹੈ ਬਹੁਤ ਸਿਗਨੀਫੀਕੈਂਟ ਇਸ ਕਰਕੇ ਹੈ ਰਾਹੁਲ ਗਾਂਧੀ ਦੀ ਸਟੇਟਮੈਂਟ, ਪਰ ਇਹਨਾਂ ਦਾ ਜਿਹੜਾ ਤੜਫਣਾ ਉਹ ਵੀ ਵਾਜਬ ਹੈ ਕਿ ਉਹਨੇ ਜਿਹੜਾ ਇੱਕ ਹਿੰਦੂਤਵਾ ਦੀ ਹਨੇਰੀ ਚੱਲੀ ਹੋਈ ਹੁਣ ਤੱਕ ਕਹਿੰਦੇ ਸੀ, ਉਹਨੂੰ ਉਹਨੇ ਸਵਾਲ ਖੜ੍ਹਾ ਕੀਤਾ ਜਿਹੜਾ ਹੁਣ ਤੱਕ ਨਹੀਂ ਸੀ ਕੀਤਾ ਗਿਆ। ਸੋਨੀਆ ਗਾਂਧੀ ਵੀ ਜਾ ਕੇ ਹਿੰਦੂ ਰਿਚੁਅਲਸ ਕਰੀਆਂ, ਸਾਰਾ ਕੁਝ ਇਹਨਾਂ ਨੇ ਵੀ ਟਿੱਕੇ ਟੁੱਕੇ ਲਾਏ, ਸਭ ਕੁਝ ਕੀਤਾ, ਆਪਣਾ ਹਿੰਦੂ ਦਾ ਜਿਹੜਾ ਇਹਨਾਂ ਦਾ ਹੈਰੀਟੇਜ ਉਹ ਨਹੀਂ ਛੱਡਿਆ। ਪਰ ਆਈਡੀਓਲੋਜੀਕਲੀ ਮੈਂ ਸਮਝਦਾ ਵੀ ਰਾਹੁਲ ਗਾਂਧੀ ਇਕੱਲਾ ਬੰਦਾ ਜਿਹੜਾ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਕਿ ਮੇਰਾ RSS ਦੇ ਨਾਲ ਕੋਈ ਸਮਝੌਤਾ ਨਹੀਂ, ਪਰ ਉਹਨੇ ਉੱਥੇ ਜਾ ਕੇ ਮਤਲਬ ਫਰੰਟ ਖੋਲ੍ਹਿਆ ਹੁਣ, ਤੇ ਉਹਦਾ ਕੁਦਰਤੀ ਹੈ ਇਹਨਾਂ ਦੇ ਰਿਐਕਸ਼ਨ ਆਉਣੇ ਵਿਚਾਰਿਆਂ ਦੇ, ਬੜੇ ਅਜੀਬੋ ਗਰੀਬ ਰਿਐਕਸ਼ਨ ਆ ਰਹੇ ਨੇ।
ਹੂੰ
ਇੱਕ ਇਹ ਆ ਰਿਹਾ ਸੀ ਕਿ ਉਹਦਾ ਤਾਂ ਪਿਤਾ ਜਿਹੜਾ ਉਹ ਫਿਰੋਜ਼ ਗਾਂਧੀ ਹੈ, ਉਹ ਤਾਂ ਪਾਰਸੀ ਹੈ, ਇਸ ਕਰਕੇ ਪਾਰਸੀ ਵੀ ਮਿਨੋਰਟੀ 'ਚ ਨੇ।
ਹੂੰ ਉਹ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੱਲੋਂ ਅਜਿਹਾ ਹੀ ਬਿਆਨ ਆਇਆ, ਬਿਲਕੁਲ ਜੀ।
ਇਹਨਾਂ ਗੱਲਾਂ ਦਾ ਕੋਈ ਮਤਲਬ ਹੈ? ਤੁਸੀਂ ਆਈਡੀਓਲੋਜੀ ਦੀ, ਉਹ ਆਈਡੀਓਲੋਜੀ ਦੀ ਗੱਲ ਕਰ ਰਹੇ, ਤੁਸੀਂ ਪਰਸਨਲ ਗੱਲਾਂ ਕਰ ਰਹੇ ਹੋ।
ਹੂੰ
ਗੱਲ ਬੀਜੇਪੀ ਦਾ ਮੈਂ ਦੇਖਿਆ ਵੀ ਜਿਹੜਾ ਡਿਬੇਟ ਕਰਨ ਦਾ ਇਹਨਾਂ ਦਾ ਤਰੀਕਾ ਹੈ, ਇਹ ਕਦੇ ਵੀ ਕਿਸੇ ਵਿਚਾਰ ਤੇ ਨਹੀਂ ਚਰਚਾ ਕਰਦੇ।
ਹੂੰ ਹੂੰ
ਇਹ ਵਿਅਕਤੀ ਤੇ ਚਰਚਾ ਕਰਦੇ ਨੇ।
ਹੂੰ
ਅੱਛਾ, ਉਹਦੇ ਨਾਲ ਗੱਲ ਤਿਲਕ ਕੇ ਕਿਤੇ ਹੋਰ ਦੀ ਹੋਰ ਚਲੀ ਜਾਂਦੀ ਹੈ। ਜੇ ਤੁਸੀਂ ਵੀ ਕਰਨੀ ਹੈ ਨਹਿਰੂ ਦੀ, ਤੁਸੀਂ ਕਹੀ ਜਾਂਦੇ ਹੋ ਜੀ ਨਹਿਰੂ ਕਹਿੰਦੇ ਜੀ ਉਹ ਕੱਪੜੇ ਪ੍ਰੈਸ ਕੀਤੇ ਹੋਏ ਪਾਉਂਦਾ ਸੀ, ਉਹ ਇੱਦਾਂ ਕਰਦਾ ਸੀ, ਉਹ ਸਿਗਰਟ ਪੀਂਦਾ ਸੀ।
ਹੂੰ
ਮਤਲਬ ਤੁਸੀਂ ਉਹਦੀ ਆਈਡੀਆਲੋਜੀ ਦੀ ਗੱਲ ਕਰੋ ਕਿ ਤੁਹਾਡੀ ਆਈਡੀਆਲੋਜੀ, ਤੁਹਾਡੀ ਵਿਚਾਰਧਾਰਾ ਕਿਵੇਂ ਚੰਗੀ ਹੈ। ਸੋ ਉਹਨੇ ਮੇਰਾ ਖਿਆਲ ਹੈ ਸਵਾਲ ਬਿਲਕੁਲ ਕੇਂਦਰੀ ਸਵਾਲ ਖੜਾ ਕਰਤਾ ਹੈ ਕਿ ਇਹ ਊਚ ਨੀਚ ਦੇ ਵਿੱਚ ਵਿਸ਼ਵਾਸ ਕਰਦੇ ਨੇ।
ਹੂੰ
ਇਹਦੇ ਤੇ ਅਲਟੀਮੇਟ ਬ੍ਰਾਹਮਣਿਜ਼ਮ ਦਾ ਵੀ ਮਸਲਾ ਹੋਊਗਾ, ਜਾਤ ਪਾਤ ਤੇ ਵੀ ਮਸਲਾ ਖੜਾ ਹੋਊਗਾ ਕਿ ਕੁਛ।
ਬਿਲਕੁਲ ਡਾਕਟਰ ਸਾਹਿਬ, ਇਹ ਓਵਰਆਲ ਅੱਗੇ ਅਸਰ ਕੀ ਪਵੇਗਾ ਭਾਰਤੀ ਸਮਾਜ ਦੇ ਵਿੱਚ ਜਾਂ ਓਵਰਆਲ ਸਿਆਸਤ ਦੀ ਗੱਲ ਕਰ ਲਈਏ ਜੀ?
ਦੇਖੋ, ਸਿਆਸਤ ਦੀ ਤਾਂ ਭਿੰਡਰ ਸਾਹਿਬ ਇਹ ਹੈ ਕਿ ਮੇਰਾ ਖਿਆਲ ਹੈ ਵੀ ਰਾਹੁਲ ਗਾਂਧੀ ਦਾ ਜੋ ਕੁਛ ਇਹਨਾਂ ਨੇ ਕਰਨਾ ਸੀ ਕਰ ਚੁੱਕੇ ਨੇ, ਉਹ ਹੁਣ ਦਿਵੰਗ ਹੋ ਗਿਆ। ਉਹਦੀ ਇਹਨਾਂ ਨੇ ਮੈਂਬਰਸ਼ਿਪ ਖਾਰਜ ਕਰੀ, ਉਹ ਦੁਬਾਰਾ ਜਿੱਤ ਕੇ ਆ ਗਿਆ। ਉਹਦਾ ਬੰਗਲਾ ਲੈ ਲਿਆ ਸੀ, ਦੁਬਾਰਾ ਉਹਨੇ ਆਪਣਾ ਬੰਗਲਾ ਲੈ ਲਿਆ।
ਹੂੰ
ਪਰ ਹੁਣ ਪ੍ਰੈਕਟੀਕਲੀ ਪੋਜੀਸ਼ਨ ਇਹ ਹੈ ਕਿ ਗੌਰਮੈਂਟ ਦੇ ਉੱਪਰ ਉਹਦਾ ਸਾਇਆ ਹੈ, ਜਿਹੜੀ ਗੱਲ ਕਹਿ ਦਿੰਦਾ ਉਹ ਗੌਰਮੈਂਟ ਨੂੰ ਮੰਨਣੀ ਪੈਂਦੀ ਹੈ। ਪਿੱਛੇ ਜੇ ਤੁਸੀਂ ਲੇਟਰਲ ਐਂਟਰੀ ਦਾ ਦੇਖਿਆ ਹੋਣਾ, ਜਿੰਨੇ ਫੈਸਲੇ ਇਹਨਾਂ ਨੇ ਲਏ ਉਹਦੇ ਉੱਪਰ ਉਹਨੇ ਬਿਆਨ ਦਿੱਤੇ ਤੇ ਤੁਰੰਤ ਉਹ ਇਹਨਾਂ ਨੂੰ ਵਾਪਸ ਲੈਣੇ ਪਏ।
ਹੂੰ ਵਾਪਸ ਲੈਣਾ।
ਉਹ ਤਾਂ ਪਹਿਲਾਂ ਹੀ ਜਿੱਤਿਆ ਹੀ ਹੋਇਆ।
ਹੂੰ ਹੂੰ
ਤਾਂ ਬੇਸਿਕਲੀ ਮਤਲਬ ਉਹਦੀ ਸ਼ਕਤੀ ਹੈ ਜਿਹੜੀ ਇੰਨੀ ਕੁ ਵੱਧ ਗਈ ਹੈ ਵੀ ਉਹਦੇ ਤੋਂ ਡਰਦੇ ਕੰਬ ਰਹੇ ਨੇ ਅਸਲ ਦੇ ਵਿੱਚ।
ਹੂੰ
ਪਰ ਮੇਰਾ ਖਿਆਲ ਹੈ ਡਿਬੇਟ ਚੱਲੂਗੀ ਔਰ ਡਿਬੇਟ ਚੱਲਣੀ ਵੀ ਚਾਹੀਦੀ ਹੈ। ਬੇਸਿਕਲੀ ਦੇਖੋ, ਜਿਹੜੀਆਂ ਗੱਲਾਂ ਸਾਰੀ ਬੀਜੇਪੀ ਕਹਿ ਰਹੀ ਹੈ, ਜਿਸ ਤਰ੍ਹਾਂ ਵਿਵੇਕਾਨੰਦ ਨੇ ਜਾ ਕੇ USA ਦੇ ਵਿੱਚ ਬਿਆਨ ਦਿੱਤਾ ਕਿ ਜੀ ਸਾਡਾ ਮੁਲਕ ਹੈ ਜਿਹੜਾ ਵੱਖਰਾ ਕਿਵੇਂ ਹੈ, ਉਹਨੇ ਦੱਸਿਆ ਕਿ ਸਾਡੇ 8 ਧਰਮ ਨੇ, ਕਿਸ ਤਰੀਕੇ ਦੇ ਨਾਲ ਅਸੀਂ ਧਾਰਮਿਕ ਸਹਿਹੋਂਦ ਹੈ ਜਿਹੜੀ ਉਹ ਮੇਨਟੇਨ ਕੀਤੀ ਹੋਈ ਹੈ, ਅਸੀਂ ਕਿਸੇ ਨੂੰ ਖਤਮ ਨਹੀਂ ਕਰਦੇ, ਸਾਡੇ ਧਾਰਮਿਕ ਕੱਟੜਤਾ ਨਹੀਂ ਹੈ।
ਹੂੰ ਹੂੰ ਹੂੰ
ਉਹਨੇ ਇਹ ਗੱਲ ਕਹੀ। ਇਹ ਉਹਦੇ ਨਾਂ ਹੇਠ ਧਾਰਮਿਕ ਕੱਟੜਤਾ ਵਰਤਾ ਰਹੇ ਨੇ।
ਹੂੰ
ਸਾਰੇ ਮੁਸਲਮਾਨ ਮੁੱਲੇ ਹੋ ਗਏ, ਸਾਰੇ ਸਿੱਖ ਖਾਲਿਸਤਾਨੀ ਹੋ ਗਏ। ਪਰ ਇਹਨਾਂ ਦੇ ਵਿੱਚ ਜਿਸ ਤਰ੍ਹਾਂ ਉਹ ਬੀਬੀ ਕੀ ਉਹਦਾ ਨਾਂ ਹੈ ਹਿਮਾਚਲ ਤੋਂ ਜਿਹੜੀ MP ਬਣੀ ਹੈ, ਇਹ ਜੇ ਹਾਂ ਉਹ ਬੋਲਣ ਲੱਗੇ ਸੋਚ ਨਹੀਂ।
ਕੰਗਣਾ।
ਮਤਲਬ ਹਾਲਾਂਕਿ ਹਿਮਾਚਲ ਦਾ ਮੈਂ ਦੇਖਿਆ, ਮੇਰਾ ਤਾਂ ਬਹੁਤ ਸਾਰਾ ਵਾਸਤਾ ਰਿਹਾ, ਹਿਮਾਚਲ ਦੇ ਲੋਕ ਵੀ, ਹਿਮਾਚਲ ਦੀਆਂ ਲੇਡੀਜ਼ ਵੀ ਇੰਨੇ ਬੀਬੇ ਨੇ ਔਰ ਇੰਨੇ ਸਿਆਣੇ ਨੇ, ਮੈਂ ਸਮਝਦਾ ਉਹ ਡਿਸਗ੍ਰੇਸ ਹੈ ਹਿਮਾਚਲ ਦੀ, ਬਿਲਕੁਲ ਨਹੀਂ ਉਹ ਲੱਗਦੀ।
ਹੂੰ
ਉੱਥੇ ਕਿਤੇ ਮੇਰਾ ਖਿਆਲ ਹੋਰ ਫਲੀ ਫੁਲੀ ਹੋਣੀ ਹੈ ਕਿਤੇ ਜਾ ਕੇ ਵਿਚਾਰੀ, ਉਹਦਾ ਹਿਮਾਚਲੀਆਂ ਨਾਲ ਕੁਛ ਨਹੀਂ ਰਲਦਾ।
ਹੂੰ ਹੂੰ ਬਿਲਕੁਲ, ਦੇਵੀ ਦੇਵਤਿਆਂ ਦਾ ਉਹ ਰਾਜ ਹੈ, ਕਹਿਣ ਦਾ ਭਾਵ।
ਤੇ ਭੂਮੀ ਕਹਿੰਦੇ ਆਪਾਂ, ਔਰ ਹਿਮਾਚਲ ਦੇ ਲੋਕਾਂ ਨੂੰ ਤੁਸੀਂ ਮਿਲੋ, ਇੰਨੇ ਬੀਬੇ ਮਤਲਬ ਇੰਨੇ ਸ਼ਰੀਫ ਵਿਚਾਰੇ ਉਹ ਮਤਲਬ, ਤੇ ਉਹਦਾ ਪਤਾ ਨਹੀਂ ਰੱਬ ਨੇ ਉਹਨੂੰ ਇੰਨੀ ਕੁਪੱਤੀ ਕਿਉਂ ਬਣਾਇਆ ਹੈ, ਉਹਦੇ ਮੂੰਹ ਚੋਂ ਜਦ ਵੀ ਕੁਛ ਨਿਕਲਦਾ ਪੰਜਾਬ ਬਾਰੇ, ਸਿੱਖਾਂ ਬਾਰੇ, ਕਿਸਾਨਾਂ ਬਾਰੇ, ਮਤਲਬ ਉਸ ਤਰ੍ਹਾਂ ਦੇ ਬੰਦੇ ਤਾਂ ਇਹਨਾਂ ਦੇ ਨੁਮਾਇੰਦੇ ਨੇ ਬੀਜੇਪੀ ਦੇ।
ਹਾਂਜੀ ਹਾਂ, ਬਿਲਕੁਲ।
ਸੋ ਇਹ ਕੀ ਕੋਈ ਕੀ ਬਹਿਸ ਕਰਨਗੇ? ਮਤਲਬ ਉਹ ਜਿਹੜੀ ਗੱਲ ਉਹਨੇ ਕਹੀ ਹੈ ਰਾਹੁਲ ਗਾਂਧੀ ਨੇ, ਇਹ ਰੋਜ਼ ਪ੍ਰੂਵ ਕਰਦੇ ਨੇ ਕਿ ਕੁਛ ਨੂੰ ਵਧੀਆ ਸਮਝਦੇ ਨੇ, ਕੁਛ ਨੂੰ ਘਟੀਆ ਸਮਝਦੇ ਨੇ, ਚਾਹੇ ਉਹ ਰਾਜ ਹੋਵੇ, ਭਾਸ਼ਾ ਹੋਵੇ, ਧਰਮ ਹੋਵੇ, ਫਿਰਕਾ ਹੋਵੇ, ਕੋਈ ਭਾਈਚਾਰਾ ਹੋਵੇ। ਸੋ ਮੇਰਾ ਖਿਆਲ ਇਹਦੇ ਤੇ ਡਿਬੇਟ ਚੱਲਣੀ ਚਾਹੀਦੀ ਹੈ, ਖੁੱਲ੍ਹ ਕੇ ਗੱਲ ਹੋਣੀ ਚਾਹੀਦੀ ਹੈ ਸਗੋਂ।
ਖੈਰ ਇਹ ਮੰਤਰੀ ਤਾਂ ਮਤਲਬ ਆਏ ਹੈ, ਕਰ ਰਹੇ ਹੈ ਡਿਫੈਂਡ ਸਾਰਾ ਕੁਝ ਮਾਹੌਲ ਨੂੰ ਜਿਹੜੇ ਹੁਣ ਬੀਜੇਪੀ ਵੱਲੋਂ, ਪਰ ਬੀਜੇਪੀ ਵੱਲੋਂ ਅਧਿਕਾਰਤ ਤੌਰ ਤੇ ਸ਼ਾਇਦ ਹਾਲੇ ਕੋਈ ਸਟੇਟਮੈਂਟ ਨਹੀਂ ਆਈ ਜਿਹੜੀ।
ਇੰਤਜ਼ਾਰ ਆਪਾਂ ਖੈਰ ਕਰ ਵੀ ਰਹੇ ਸੀਗੇ।
ਦੇਖੋ, ਹੈ ਤਾਂ ਬੇਸਿਕਲੀ ਉਹ ਟਰੋਲਿੰਗ ਸ਼ੁਰੂ ਕਰ ਲਈ ਆ ਉਹਨਾਂ ਨੇ, IT cell ਵੱਲੋਂ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਨੇ, ਜਿਹਦਾ ਮਤਲਬ ਇਹ ਹੁੰਦਾ ਹੈ ਵੀ ਢਾਂਚਾ ਤਾਂ ਹਿੱਲ ਗਿਆ। ਅਧਿਕਾਰਤ ਤੌਰ ਤੇ ਹੁਣ ਕਹਿਣ ਜੋਗੇ ਨਹੀਂ ਕੁਛ।
ਹਾਂਜੀ ਬਿਲਕੁਲ। ਹੂੰ ਜੀ ਜੀ ਬਿਲਕੁਲ।
ਤੌਰ ਤੇ ਗੱਲ ਇਹ ਹੈ ਕਿ ਕਹਿਣਗੇ ਤਾਂ ਉਹਦਾ ਕਾਊਂਟਰ ਫਿਰ ਆਊਗਾ ਹੋਰ ਕੁਛ ਨਾ ਕੁਛ। ਅੱਛਾ, ਦੂਜਾ ਇਹ ਕਿ ਵੈਸਟਰਨ ਕੰਟਰੀਜ਼ ਦੇ ਵਿੱਚ ਪਹਿਲਾਂ ਹੀ ਅਸੀਂ ਇਹ ਆਪਣਾ ਇਮੇਜ ਬਣਾ ਚੁੱਕੇ ਹਾਂ, ਖਾਸ ਕਰਕੇ ਐਂਟੀ ਸਿੱਖ ਇਮੇਜ ਤਾਂ ਬਾਹਰ ਬਹੁਤ ਚਲਿਆ ਗਿਆ। ਕੈਨੇਡਾ ਦੇ ਨਾਲ ਜਿਹੜਾ ਝਗੜਾ ਪਿਆ, ਜਿਹੜਾ ਉੱਥੇ ਅਮਰੀਕਾ ਵਾਲਿਆਂ ਨੇ ਕੇਸ ਦਰਜ ਕਰਿਆ, ਜਿਹੜਾ ਉੱਥੇ ਆਪਣੇ ਉਹ ਖਾਲਿਸਤਾਨੀ ਕੀ ਉਹਦਾ ਨਾਂ ਹੈ ਕੁਲਵੰਤ ਸਿੰਘ ਪੰਨੂ, ਉਹਨਾਂ ਨੇ ਅਕਿਊਜ਼ ਕੀਤਾ ਇੰਡੀਅਨ ਗੌਰਮੈਂਟ ਨੂੰ ਕਿ ਤੁਸੀਂ ਆਪਣੇ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਐਲੀਮੀਨੇਟ ਕਰ ਰਹੇ ਹੋ ਇੱਥੇ।
ਹੂੰ
ਇਹ ਤਾਂ ਔਨ ਰਿਕਾਰਡ ਨੇ ਨਾ ਚੀਜ਼ਾਂ ਦਾ।
ਹੂੰ ਹੂੰ ਜੀ ਜੀ
ਉਹ ਪੁਰੀ ਸਾਹਿਬ ਵੀ ਇਹੀ ਕਹਿ ਰਹੇ ਸੀ ਵੀ ਉੱਥੇ ਜਾ ਕੇ ਉਸ ਕਮਿਊਨਿਟੀ ਨੂੰ ਉਹਨਾਂ ਨੇ ਜੀ ਮਿਸਯੂਜ਼ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਉਹਨਾਂ ਦਾ ਤਾਂ ਦੇਸ਼ ਨਾਲ ਐਡਾ ਸੰਬੰਧ ਨਹੀਂ, ਉਹ ਤਾਂ ਉੱਥੇ ਰੋਟੀ ਕਮਾਉਣ ਗਏ ਹੋਏ ਨੇ। ਮੈਂ ਸਮਝਦਾ ਇਹ ਵੀ NRIs ਦੀ ਬੇਇੱਜ਼ਤੀ ਵਾਲੀ ਗੱਲ ਹੈ। ਅੱਜ ਦੀ ਡੇਟ ਦੇ ਵਿੱਚ ਜਿਹੜਾ ਗਲੋਬਲ ਮਤਲਬ ਜਿਹੜਾ ਸਮਾਜ ਹੈ ਜਾਂ ਜਿਹੜਾ ਸਾਰਾ ਗਲੋਬ ਉਹ ਇੱਕ ਪਿੰਡ ਹੀ ਹੈ।
ਹੂੰ
ਬਾਹਰ ਗਏ ਹੋਏ ਨੇ, ਉਹਨਾਂ ਦੀ ਸਟੇਕਸ ਹੋਣੀਆਂ ਹੀ ਨੇ ਇੱਥੇ, ਉਹਨਾਂ ਦਾ ਵੀ ਦਰਦ ਜਿਹੜਾ ਉਨਾ ਹੀ ਸੱਚਾ ਜਿੰਨਾ ਇੱਥੇ ਬੈਠਿਆਂ ਦਾ। ਪਰ ਉਹ ਉਹਦੇ ਲਈ ਬਹੁਤ ਸਾਰਾ ਮਤਲਬ ਪੈਸਾ ਵੀ ਖਰਚਦੇ ਨੇ, ਮਿਹਨਤ ਵੀ ਕਰਦੇ ਨੇ, ਫਿਕਰ ਵੀ ਕਰਦੇ ਨੇ, ਐਸੀ ਗੱਲ ਨਹੀਂ ਹੈ। ਆਪਾਂ ਉਹਨਾਂ ਨੂੰ ਇੱਦਾਂ ਛੱਡ ਨਹੀਂ ਸਕਦੇ। ਉਹਨਾਂ ਤੋਂ ਜਦੋਂ ਪੈਸੇ ਲੈਣੇ ਉਹਨਾਂ ਨੂੰ NRI ਸਭਾਵਾਂ ਹੋ ਜਾਂਦੀਆਂ ਨੇ, ਉਦੋਂ ਤਾਂ ਉਹਨਾਂ ਦੀ ਬੜੀ ਜੈ ਜੈਕਾਰ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਜੇ ਹੁਣ ਜਾ ਕੇ ਉੱਥੇ ਕਿਸੇ ਬੰਦੇ ਨੇ ਉਹਨਾਂ ਦੇ ਕੋਲ ਗੱਲ ਕਰੀ ਹੈ ਕਿ ਹਾਂ ਭਾਈ ਠੀਕ ਹੈ, ਤੁਹਾਨੂੰ ਦਸਤਾਰ ਬੰਨ੍ਹਣ ਤੋਂ, ਕੜਾ ਪਾਉਣ ਤੋਂ ਰੋਕਿਆ ਜਾ ਸਕਦਾ, ਐਸਾ ਸਮਾਂ ਵੀ ਆ ਸਕਦਾ। ਸੋ ਮੇਰਾ ਖਿਆਲ ਇਹ ਹੈ ਕਿ ਕੋਈ ਗਲਤ ਗੱਲ ਨਹੀਂ ਹੈ।
ਪਰ ਡਾਕਟਰ ਸਾਹਿਬ, ਅਜਿਹੀਆਂ ਜਿਵੇਂ ਸਿੱਖੀਜ਼ਮ ਨੂੰ ਲੈ ਕੇ ਕੁਛ ਚਿੰਨ੍ਹਾਂ ਦੀ ਗੱਲ ਕਰਦੇ ਹੈ, ਇਸ ਤਰ੍ਹਾਂ ਦਾ ਸਪਸ਼ਟ ਤੌਰ ਤੇ ਪਾਬੰਦੀ ਤਾਂ ਨਹੀਂ, ਵੈਸੇ ਕੁਝ ਘਟਨਾਵਾਂ ਜ਼ਰੂਰ ਉਭਰ ਕੇ ਸਾਹਮਣੇ ਆਈਆਂ ਨੇ ਪਿਛਲੇ ਸਮੇਂ।
ਦੇਖੋ, ਉਹਨਾਂ ਨੇ ਮੇਰਾ ਖਿਆਲ ਹੈ ਜਿਹੜਾ ਪ੍ਰਸੰਗ ਬਣਾਇਆ ਉਹ ਇਹ ਹੈ ਵੀ ਪਿਛਲੇ ਦਿਨੀ ਕੁਝ ਕਿਸਾਨਾਂ ਨੂੰ, ਡੱਲੇਵਾਲ ਸਾਹਿਬ ਤੇ ਹੋਰ ਉਹਨਾਂ ਨੂੰ ਜਹਾਜ਼ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਜਿਹੜੀ ਮਤਲਬ ਬਾਣਾ ਕਹਿ ਲਓ, ਉਹਨਾਂ ਦੀ ਆਇਡੈਂਟੀਟੀ ਦੇ ਸਿੰਬਲ ਕਹਿ ਲਓ, ਗਾਤਰਾ ਸਾਹਿਬ ਉਹਨਾਂ ਦੇ ਪਾਇਆ ਹੋਇਆ ਸੀ, ਮਤਲਬ ਇਹਨਾਂ ਚੀਜ਼ਾਂ ਦਾ ਇਹ ਤਾਂ ਹੈ ਹੀ, ਇਹਦਾ ਇੰਪੈਕਟ ਤਾਂ ਪੈਂਦਾ ਹੀ ਹੈ ਅਖਬਾਰਾਂ 'ਚ ਵੀ ਨਹੀਂ ਚੜ੍ਹਨ।
ਹੂੰ ਹੂੰ ਖੈਰ ਉਹ ਆਗੂ ਪਿਛਲੇ ਸਮੇਂ ਰਾਹੁਲ ਗਾਂਧੀ ਨੂੰ ਮਿਲੇ ਵੀ ਹੈ। ਬਿਲਕੁਲ ਬਿਲਕੁਲ ਜੀ ਜੀ।
ਉਹਦੇ ਤੇ ਇੱਕ ਇਹ ਹੈ ਕਿ ਦੇਖੋ, ਇਹ ਨਹੀਂ ਹੁੰਦਾ ਕਿ ਵੈਸੇ ਖਤਮ ਹੀ ਕਰ ਦੇਣਾ, ਇੱਦਾਂ ਤਾਂ ਨਹੀਂ ਕਰਿਆ ਜਾ ਸਕਦਾ, ਪਰ ਆਇਡੈਂਟੀਫਾਈ ਕਰ ਲਿਆ ਨਾ।
ਹੂੰ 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 ਹੂੰ
CAA ਦੀ ਐਜੀਟੇਸ਼ਨ ਚੱਲ ਰਹੀ ਸੀ ਤਾਂ ਪ੍ਰਾਈਮ ਮਿਨਿਸਟਰ ਨੇ ਇਹ ਗੱਲ ਕਹੀ ਸੀ ਕਿ ਜੋ ਪ੍ਰੋਟੈਸਟ ਕਰਨੇ ਵਾਲੇ ਹੈ ਕਪੜੋਂ ਸੇ ਹੀ ਪਹਿਚਾਨੇ ਜਾਤੇ ਹੈ। ਉਹ ਤਾਂ ਹੈ ਨਾ ਕਿ ਜਿਹੜੀ ਮੁਸਲਿਮ ਟੋਪੀ ਹੈ, ਉਹਨਾਂ ਦੀ ਦਾੜ੍ਹੀ ਹੈ, ਉਹ ਆਇਡੈਂਟੀਟੀ ਦਾ ਮਤਲਬ ਸਿੰਬਲ ਨੇ ਜਿਹੜੇ, ਉਹਨਾਂ ਦੇ ਅਟੈਕ ਤਾਂ ਹੋ ਹੀ ਰਹੇ।
ਹੂੰ ਹੂੰ ਜੀ ਜੀ।
ਹਰੇਕ ਮੁਸਲਿਮ ਨੂੰ ਬੁਰਾ ਕਹਿ ਦਿੱਤਾ ਜਾਂਦਾ। ਉਹਨੇ ਇਸ ਗੱਲ ਨੂੰ ਹਾਈਲਾਈਟ ਕੀਤਾ, ਅਦਰਵਾਈਜ਼ ਕੋਈ ਪਾਬੰਦੀ ਨਹੀਂ। ਸਿੱਖ ਮਤਲਬ ਅੱਛੀ ਕੌਮ ਹੈ, BJP ਵਾਲੇ ਵੀ ਇੱਜ਼ਤ ਕਰਦੇ ਨੇ, ਪਰ ਉਸੇ ਦੀ ਇੱਜ਼ਤ ਕਰਦੇ ਨੇ ਕਿ ਉਹਨਾਂ ਦੇ ਕੰਮ ਆਉਂਦਾ। ਬਿੱਟੂ ਸਾਹਿਬ ਸਾਡੇ ਇੱਥੇ ਹਾਰ ਗਏ ਸੀ, ਉਹਨਾਂ ਨੂੰ ਹਾਰਿਆ ਉਹਨਾਂ ਨੂੰ ਮੰਤਰੀ ਬਣਾਇਆ ਕਿਉਂਕਿ ਉਹਨਾਂ ਨੂੰ ਯੂਜ਼ ਕਰਨਾ ਹੈ।
ਹੂੰ ਹੂੰ
ਨਹੀਂ ਹੈ ਅਸਲ ਦੇ ਵਿੱਚ। ਸੋ ਇਸ ਕਰਕੇ ਉਹਨੇ ਗੱਲ ਤਾਂ ਇਸ਼ੂ ਤਾਂ ਉਹਨੇ ਰੇਜ਼ ਕਰਤਾ ਔਰ ਵੱਡੇ
ਪਰ ਹਾਂਜੀ ਹਾਂ, ਵੱਡੇ ਪੱਧਰ ਉੱਤੇ ਜੀ, ਪੂਰੀ ਇੱਕ ਵਾਰੀ ਮਾਹੌਲ ਸਾਰਾ ਜਿਹੜਾ ਕਹਿ ਲਈਏ ਕਿ ਓਵਰਆਲ ਹਿੱਲਿਆ ਪਿਆ। ਤੇ ਇਹ ਕਿਵੇਂ ਡਾਕਟਰ ਸਾਹਿਬ, ਜੇਕਰ ਆਪਾਂ ਥੋੜ੍ਹਾ ਜਿਹਾ ਪਿੱਛੇ ਜਾਈਏ, ਕਿਉਂਕਿ ਕਈ ਵਾਰੀ ਸਿਆਸਤ ਜਾਂ ਮਾਹੌਲ ਵੱਖਰੀ ਤਰ੍ਹਾਂ ਦਾ ਕਰਵਟ ਲੈਂਦਾ ਹੈ। ਰਾਹੁਲ ਗਾਂਧੀ ਹੋਰਾਂ ਦੀ ਦਾਦੀ ਇੰਦਰਾ ਗਾਂਧੀ ਨੂੰ RSS ਵੱਲੋਂ ਕਿਸੇ ਸਮੇਂ ਦੇਵੀ ਵਜੋਂ ਵੀ ਗਰਦਾਨਿਆ ਜਾਂਦਾ ਰਿਹਾ। ਹੁਣ ਦੇ ਹਾਲਾਤ RSS ਤੇ ਜਿਹੜਾ ਅੱਗੇ ਅਗਲੀ ਪੀੜ੍ਹੀ ਰਾਹੁਲ ਗਾਂਧੀ, ਬੜਾ ਵੱਡਾ ਅੰਤਰ ਫਰਕ ਜਿਹੜਾ ਪੈਂਦਾ ਵਿਖਾਈ ਦੇ ਰਿਹਾ। ਹੁਣ ਵਾਲੇ ਬਿਆਨ ਨੇ ਤਾਂ ਬਹੁਤ ਕੁਝ ਕਲੀਅਰ ਕਰ ਦਿੱਤਾ, ਸਾਫ਼ ਹੀ ਕਰ ਦਿੱਤਾ ਜੀ।
ਦੇਖੋ ਪਿੰਡਰ ਸਾਹਿਬ, ਕਾਂਗਰਸ ਦੇ ਵਿੱਚ ਵੀ ਬਹੁਤ ਸਾਰੀ ਆਈਡੀਓਲੋਜੀਕਲ ਦੁਵਿਧਾ ਆ ਰਹੀ ਹੈ ਇੱਕ ਕਿਸਮ ਦੀ, ਪਰ ਇਹ ਹੈ ਕਿ ਕਾਂਗਰਸ ਫੇਰ ਵੀ ਲਾਰਜਲੀ ਧਰਮ ਨਿਰਪੱਖ ਤੇ ਸੈਕੂਲਰ ਰਹੀ ਹੈ। ਉਹਨਾਂ ਦੀ ਆਈਡੀਓਲੋਜੀ ਇਹ ਨਹੀਂ ਸੀ, ਉਹਨਾਂ ਦੀਆਂ ਹਰਕਤਾਂ ਜ਼ਰੂਰ ਸੀਗੀਆਂ ਕੁਛ ਨਾ ਕੁਛ। ਸਿੱਖਾਂ ਦੇ ਖਿਲਾਫ਼ ਦੰਗੇ ਹੋਏ, ਆਪਰੇਸ਼ਨ ਬਲੂ ਸਟਾਰ ਕੀਤਾ, ਸਿੱਖਾਂ ਤੇ ਜ਼ੁਲਮ ਢਾਇਆ, ਇਹ 'ਚ ਕੋਈ ਡਾਊਟ ਨਹੀਂ ਹੈ।
ਹੂੰ
ਕਾਂਗਰਸ ਦੇ ਨੇ ਜਿਹੜੇ ਉਹ ਸਿੱਖਾਂ ਦੇ ਖੂਨ ਨਾਲ ਲਿਬੜੇ ਹੋਏ ਨੇ, ਉਹ ਪਰ ਉਹ ਡਿਨਾਈ ਨਹੀਂ ਕੋਈ ਕਰ ਸਕਦਾ ਇਹਨੂੰ।
ਹੂੰ ਹੂੰ
ਪਰ ਉਹਨਾਂ ਨੇ ਆਪਣੀ ਆਈਡੀਓਲੋਜੀ ਦੇ ਤੌਰ ਤੇ ਨਹੀਂ ਕੀਤਾ। ਆਪਰੇਸ਼ਨ ਬਲੂ ਸਟਾਰ ਜਦੋਂ ਹੋਇਆ ਤਾਂ ਅਡਵਾਨੀ ਜੀ ਹੋਰੀਂ ਇੱਥੇ ਆ ਕੇ ਉਹਨਾਂ ਨੇ ਅੰਮ੍ਰਿਤਸਰ ਜਲੂਸ ਕੱਢ ਕੇ ਕਿਹਾ ਕਿ ਇਹਨੂੰ ਮਤਲਬ ਤੁਸੀਂ ਆਰਮੀ ਦੇ ਹਵਾਲੇ ਕਰ ਦਿਓ ਪੰਜਾਬ ਨੂੰ।
ਹੂੰ
ਸੋ ਇਹ ਉਹਨਾਂ ਤੋਂ ਅੱਗੇ ਨੇ ਉਸ ਮਾਮਲੇ 'ਚ।
ਹੂੰ
ਇਹ ਵੱਖਰੀ ਗੱਲ ਹੈ ਕਿ ਇਹਨਾਂ ਨੇ ਮਤਲਬ ਘਟਨਾਵਾਂ ਇਹਨਾਂ ਦੇ ਟਾਈਮ 'ਚ ਨਹੀਂ ਹੋਈਆਂ ਉਸ ਤਰ੍ਹਾਂ ਦੀਆਂ, ਪਰ ਜੇ ਸੋਚ ਦੇ ਪੱਧਰ ਦੇ ਉੱਪਰ RSS ਹੈ ਜਿਹੜੀ ਉਹਦੇ ਤੋਂ ਅੱਗੇ ਹੈ। ਦੂਜੀ ਚੀਜ਼, RSS ਅਸਲ ਦੇ ਵਿੱਚ ਅਥਾਰਟੇਰੀਅਨਿਜ਼ਮ ਦੀ ਹਮਾਇਤੀ ਰਹੀ ਹੈ। ਐਮਰਜੈਂਸੀ ਦੀ ਵੀ RSS ਨੇ ਹਮਾਇਤ ਕਰੀ ਸੀ, ਜਦੋਂ ਕਿ BJP ਨਹੀਂ ਸੀ ਕਰੀ।
ਹੂੰ ਜੀ, ਓਕੇ।
ਇਹ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਬਾਲਾ ਜੀ ਦੇਵਰਸ ਉਦੋਂ ਇਹਦੇ ਸਰਸੰਘ ਸੰਚਾਲਕ ਜਿਹੜਾ ਕਹਿੰਦੇ ਨੇ ਉਹ ਸੀ, ਉਹਨਾਂ ਨੇ ਹਮਾਇਤ ਕਰੀ ਸੀਗੀ ਐਮਰਜੈਂਸੀ ਦੀ।
ਹੂੰ ਜੀ ਜੀ। ਹੂੰ
ਇਹ ਮਤਲਬ ਉਹਨੂੰ ਇਹ ਕਹਿ ਰਹੇ ਨੇ ਕਿ ਜੀ ਉਹ ਸੰਵਿਧਾਨ ਹੱਤਿਆ ਦਿਵਸ ਦੇ ਤੌਰ ਤੇ ਮਨਾਉਣਾ ਸੀ।
ਹਾਂ, ਹੁਣ ਅਨਾਉਂਸ ਕੀਤਾ ਜੀ। ਜੀ।
ਦੂਜੀ ਚੀਜ਼, 1971 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵਾਜਪਾਈ ਸਾਹਿਬ ਨੇ ਦੁਰਗਾ ਕਿਹਾ ਸੀ।
ਹੂੰ
ਇਹ ਉਹਨੂੰ ਮਤਲਬ ਉਹਦੀ ਹੀਰੋਇਜ਼ਮ ਨੂੰ ਸਾਰੇ ਕਾਸੇ ਨੂੰ ਮੰਨਦੇ ਰਹੇ ਨੇ, ਕੋਈ ਐਸੀ ਗੱਲ ਨਹੀਂ ਹੈ। ਪਰ ਇਹ ਹੈ ਕਿ ਜਿਹੜਾ ਰਾਹੁਲ ਗਾਂਧੀ ਦਾ ਮਤਲਬ ਜਿਹੜਾ ਵਿਚਾਰਧਾਰਾ ਹੈ, ਜਿਹੜੀ ਕਾਂਗਰਸ ਦੀ ਵਿਚਾਰਧਾਰਾ ਪਹਿਲੇ ਦਿਨ ਤੋਂ, ਗਾਂਧੀ ਦੇ ਟਾਈਮ ਤੋਂ ਲੈ ਕੇ ਜਾਂ 1885 ਤੋਂ ਹੀ ਲੈ ਕੇ, ਉਹ ਧਰਮ ਨਿਰਪੱਖਤਾ ਦੀ ਹੈ। ਸੋ ਉਹ ਜਿਹੜੀ ਗੱਲ ਕਹਿ ਰਿਹਾ ਵੀ ਸਾਡੀ ਲੜਾਈ ਇਹ ਹੈ ਕਿ ਭਾਰਤ ਹੈ ਜਿਹੜਾ, ਇਹ ਮਤਲਬ ਬਹੁਤ ਧਾਰਮਿਕ ਹੈ, ਬਹੁਤ ਭਾਸ਼ੀ ਹੈ ਤੇ ਬਹੁਤ ਸੱਭਿਆਚਾਰਕ ਹੈ, ਇਹ ਅਸੀਂ ਇਹਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦੇ, ਸਾਡੀ ਇਹ ਲੜਾਈ ਹੈ। ਉਹਦੇ ਉੱਪਰ ਤਾਂ ਬੋਲ ਹੀ ਨਹੀਂ ਰਿਹਾ ਕੋਈ ਇਸ ਗੱਲ ਦਾ। ਤਾਂ ਉਹਨੂੰ ਪਰਸਨਲ ਅਟੈਕ ਕਰ ਰਹੇ ਨੇ ਵੀ ਤੇਰੀ ਦਾਦੀ ਦੇ ਟਾਈਮ ਆਇਆ ਹੋਇਆ, ਤੇਰੇ ਚਾਚੇ ਦੇ ਟਾਈਮ, ਤੇਰੇ ਬਾਪੂ ਦੇ ਟਾਈਮ। ਇਹਦਾ ਕੋਈ ਮਤਲਬ ਨਹੀਂ ਇਹ ਗੱਲ ਦਾ।
ਹੂੰ ਹੂੰ
ਗੱਲ ਦਾ ਜਵਾਬ ਦਿਓ, ਤੁਸੀਂ ਕਹੋ ਕਿ ਅਸੀਂ ਨਹੀਂ ਮੰਨਦੇ ਭਾਈ, ਸਾਡੀ ਵਿਚਾਰਧਾਰਾ ਦੇ ਵਿੱਚ ਹਿੰਦੂ ਤੇ ਮੁਸਲਮ ਬਰਾਬਰ ਨੇ।
ਤੁਸੀਂ ਗੱਲ ਕਹੋ ਨਾ ਹਿੰਦੂ ਤੇ ਸਿੱਖ ਬਰਾਬਰ ਨੇ, ਹਿੰਦੂ ਤੇ ਈਸਾਈ ਬਰਾਬਰ ਨੇ, ਮਤਲਬ ਨਹੀਂ ਹੈਗੇ ਨਾ। ਤੁਸੀਂ ਮਾੜਾ ਜਿਹਾ ਬੋਲਦਾ ਵੀ ਤੁਸੀਂ
ਹੂੰ ਹਾਂ ਹਾਂ, ਇਹ ਮੰਨਿਆ ਜਾ ਸਕਦਾ ਕਿ ਰਾਹੁਲ ਗਾਂਧੀ ਦੀ ਕੋਈ ਸਿਆਸੀ ਮਨਸ਼ਾ ਹੈ ਵੀ ਘੱਟ ਗਿਣਤੀਆਂ ਨੂੰ ਨਾਲ ਜੋੜਨਾ ਅਗਲੇ ਸਮੇਂ ਸਿਆਸਤ ਦੀ ਵੱਡੀ ਲੜਾਈ ਦਾ ਇੱਕ ਉਹਨਾਂ ਦਾ ਲੰਬੀ ਦੂਰੀ ਦੀ ਲੜਾਈ ਆਪਾਂ ਮੰਨ ਸਕਦੇ ਹਾਂ, ਪਰ ਦੂਜੇ ਬੰਨੇ ਦੂਜੀਆਂ ਧਿਰਾਂ ਨੂੰ ਵੀ ਸਪਸ਼ਟ ਹੋ ਕੇ ਇਹ ਕਹਿਣ ਦੀ ਲੋੜ ਹੈ। ਬਿਲਕੁਲ ਡਾਕਟਰ ਸਾਹਿਬ ਜੀ।
ਬਿਲਕੁਲ ਬਿਲਕੁਲ। ਦੇਖੋ, ਵਿਚਾਰਧਾਰਕ ਜਿਹੜੀ ਲੜਾਈ ਹੈ ਉਹਦੇ 'ਚ ਗਿਣਤੀਆਂ ਮਿਣਤੀਆਂ ਤਾਂ ਬਾਅਦ ਦੇ ਵਿੱਚ ਆਉਂਦੀਆਂ ਨੇ, ਪਹਿਲਾਂ ਵਿਚਾਰਧਾਰਾ ਤਾਂ ਕਲੀਅਰ ਹੋਣੀ ਚਾਹੀਦੀ ਹੈ ਨਾ।
ਹੂੰ
ਅੱਛਾ, ਹੁਣ ਸਾਡੇ ਹੋ ਕੀ ਰਿਹਾ ਹੈ ਕਿ ਬੇਸਿਕਲੀ ਤਾਂ ਜਿਹੜੀ ਵੀ ਆਇਡੈਂਟੀਟੀ ਪੋਲਿਟਿਕਸ ਹੁੰਦੀ ਹੈ, ਚਾਹੇ ਸਿੱਖਾਂ ਦੇ ਨਾਂ ਤੇ ਕੋਈ ਰਾਜ ਕਰੇ, ਮੁਸਲਮਾਨਾਂ ਦੇ ਕਰੇ, ਹਿੰਦੂਆਂ ਦੇ ਨਾਂ ਤੇ ਰਾਜ, ਤਾਂ ਐਵੇਂ ਛੋਟੇ ਜਿਹੇ ਇੱਕ ਕਲਿੱਕ ਨੇ ਕਰਨਾ ਹੁੰਦਾ, ਥੋੜ੍ਹੇ ਜਿਹੇ ਬੰਦੇ ਹੁੰਦੇ ਨੇ, ਗਰੁੱਪ ਹੁੰਦਾ, ਉਹ ਵੀ ਆਪਣੇ ਸਾਹਮਣੇ ਹੀ ਹੈ ਸਾਰਾ ਕੁਝ। ਪਰ ਆਇਡੈਂਟੀਟੀ ਪੋਲਿਟਿਕਸ ਸਾਡੇ ਅੰਗਰੇਜ਼ ਲੈ ਕੇ ਆਏ ਸੀਗੇ, ਜਿਹੜੀ ਧਾਰਮਿਕ ਆਇਡੈਂਟੀਟੀ ਹੈ।
ਹੂੰ ਹੂੰ
ਜੇ ਆਪਾਂ ਥੋੜ੍ਹਾ ਹੋਰ ਬਰੀਕੀ ਦੇ ਵਿੱਚ ਜਾ ਕੇ ਦੇਖੀਏ ਨਾ, ਤਾਂ ਇੰਡੀਆ ਦੇ ਵਿੱਚ ਪਹਿਲਾਂ ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਜਿਹੜੇ ਸੂਬੇ ਸੀ, ਬਹੁਤ ਸਾਰੀਆਂ ਜਿਹੜੀਆਂ ਮਤਲਬ ਕਹਿ ਲਓ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਸੱਭਿਆਚਾਰਕ ਕਮਿਊਨਿਟੀ ਸੀਗੀਆਂ, ਉਹਨਾਂ ਦੇ ਰਾਜ ਸੀ ਜ਼ਿਆਦਾਤਰ। ਗੁਜਰਾਤੀ, ਮਹਾਰਾਸ਼ਟਰੀਅਨ, ਮਰਾਠੇ ਸੀ, ਇੱਧਰ ਪੰਜਾਬੀ ਸੀ ਜ਼ਿਆਦਾਤਰ ਕਹਿ ਲਓ। ਉਹਨਾਂ ਨੇ ਕੀ ਕਰਿਆ ਅੰਗਰੇਜ਼ਾਂ ਨੇ, ਉਹਨਾਂ ਨੇ ਮਤਲਬ ਮੋਟੇ ਤੌਰ ਤੇ 1857 ਤੋਂ ਸ਼ੁਰੂ ਕੀਤਾ, ਫਿਰ ਅਖੀਰ ਦੇ ਵਿੱਚ ਉਹਨਾਂ ਨੇ ਧਾਰਮਿਕ ਆਇਡੈਂਟੀਟੀ ਨੂੰ ਅੱਗੇ ਲੈ ਆਂਦਾ। ਧਾਰਮਿਕ ਆਇਡੈਂਟੀਟੀ ਦੇ ਵਿੱਚ ਕ੍ਰਿਸਚੀਅਨ ਤਾਂ ਕਦੇ ਖਾਸ ਮੈਟਰ ਨਹੀਂ ਸੀ ਕਰਦੇ, ਹਿੰਦੂ, ਸਿੱਖ ਤੇ ਮੁਸਲਮਾਨ ਹੀ ਰਹਿ ਗਏ। ਇਸ ਬੇਸ ਤੇ ਪਾਰਟੀਸ਼ਨ ਹੋਈ ਮੁਲਕ ਦੀ। ਜੇ ਉਸ ਟਾਈਮ ਬੜੀ ਚਰਚਾ ਵੀ ਚੱਲਦੀ ਰਹੀ, ਨਹਿਰੂ ਵਗੈਰਾ ਕਰਦੇ ਵੀ ਰਹੇ, ਇਹਨਾਂ ਨੇ ਕਿਹਾ ਵੀ ਅਸਲ ਦੇ ਵਿੱਚ, ਪਰ ਮੇਰਾ ਖਿਆਲ ਹੈ 47 ਚ ਆਜ਼ਾਦ ਹੋਇਆ, 50 ਚ ਹੀ ਰੌਲਾ ਵੀ ਪੈ ਗਿਆ, ਭਾਸ਼ਾ ਦੇ ਆਧਾਰ ਤੇ ਸੂਬੇ ਬਣਾਉਣੇ ਪਏ ਦੁਬਾਰਾ।
ਹੂੰ
ਦੇਖੋ, ਜੇ ਹੋਈ ਸੀ ਸਾਰੇ ਤਾਂ ਫਿਰ ਤਾਂ ਭਾਸ਼ਾ ਦਾ ਤਾਂ ਰੌਲਾ ਨਹੀਂ ਸੀ ਉੱਠਣਾ ਚਾਹੀਦਾ ਕੋਈ।
ਹੂੰ ਜੀ
ਪੰਜਾਬੀ ਸੂਬੇ ਦਾ ਰੌਲਾ ਵੀ ਉਸੇ ਚੋਂ ਉੱਠਿਆ। ਜਿਹੜੀ ਕਾਂਗਰਸ ਓਰੀਜਨਲ ਅਪਰੋਚ ਸੀ ਉਹ ਇਹ ਸੀ ਕਿ ਅਸੀਂ ਸੱਭਿਆਚਾਰਕ ਸਟੇਟਾਂ ਬਣਾਵਾਂਗੇ, ਅਸੀਂ ਰੀਆਰਗੇਨਾਈਜ਼ ਕਰਾਂਗੇ, ਭਾਸ਼ਾ ਦੇ ਆਧਾਰ ਤੇ ਅਸੀਂ ਸਟੇਟਾਂ ਬਣਾਵਾਂਗੇ।
ਹੂੰ
ਅੱਛਾ, ਜੇ ਭਾਸ਼ਾ ਦੇ ਆਧਾਰ ਤੇ ਸਟੇਟਾਂ ਬਣਾਈਆਂ ਹੁੰਦੀਆਂ, ਤੁਸੀਂ ਦੇਖੋ ਨਾ ਭਿੰਡਰ ਸਾਹਿਬ, ਅੱਜ ਪੰਜਾਬ ਵੀ ਇੱਕ ਹੋਣਾ ਸੀ, ਕਸ਼ਮੀਰ ਵੀ ਇੱਕ ਹੋਣਾ ਸੀ, ਬੰਗਾਲ ਵੀ ਇੱਕ ਹੋਣਾ ਸੀ, ਫੁੱਟ ਪੈਣੀ ਨਹੀਂ ਸੀ।
ਹੂੰ ਹੂੰ ਜੀ ਜੀ ਜੀ।
ਮਤਲਬ ਜਦੋਂ ਧਰਮ ਨੂੰ ਆਧਾਰ ਬਣਾ ਲਿਆ ਤਾਂ ਫੁੱਟ ਪੈ ਗਈ। ਫੁੱਟ ਪੈਣ ਦੇ ਨਾਲ ਫਿਰ ਕੀ ਹੋਇਆ ਕਿ ਉਹ ਕਿਹੜਾ ਇਕੱਠੇ ਨੇ ਪਾਕਿਸਤਾਨ ਵਾਲੇ,
ਹੂੰ
ਇਹ ਲਹਿਦਾ ਹੋਏ ਬੰਗਲਾਦੇਸ਼ ਬਣਿਆ। ਅੱਜ ਦੀ ਡੇਟ ਦੇ ਵਿੱਚ ਵੀ ਸਿੰਧੀ ਰੌਲਾ ਪਾ ਰਹੇ ਨੇ ਪੰਜਾਬੀਆਂ ਤੋਂ ਲਹਿਦਾ ਹੋਣ ਲਈ, ਸਰਾਇਕੀ ਵਾਲੇ ਕਹਿ ਰਹੇ ਨੇ ਜਿਹੜੇ ਪੰਜਾਬੀ ਠੇਠ ਪੰਜਾਬੀ ਬੋਲਦੇ ਨੇ ਪੁਰਾਣੀ ਖਵਾਜਾ ਗੁਲਾਮ ਫਰੀਦ ਵਾਲੀ, ਬਲੋਚ ਆਪਣਾ ਬਲੋਚਿਸਤਾਨ ਮੰਗ ਰਹੇ ਨੇ।
ਹੂੰ ਹੂੰ
ਸਾਡੇ ਉਹੀ ਪੋਜੀਸ਼ਨ ਹੈ। ਸਾਡੇ ਹੁਣ ਤਾਮਿਲ ਵਾਲੇ ਤਾਂ ਹਿੰਦੀ ਨਹੀਂ ਲਾਗੂ ਕਰ ਸਕਦੇ ਨਾ, ਅਸੀਂ ਤਾਂ ਹਿੰਦੀ ਨੂੰ ਨੈਸ਼ਨਲ ਲੈਂਗੁਏਜ ਧੱਕੇ ਨਾਲ ਠੋਸਣ ਲੱਗੇ ਹਾਂ ਉਹਨਾਂ ਤੇ। ਸਾਰੇ ਸਾਊਥ ਇੰਡੀਆ ਜਿਹੜਾ ਸਾਰਾ ਉਹ ਹਿੰਦੀ ਦਾ ਵਿਰੋਧ ਕਰ ਰਿਹਾ। ਅਸੀਂ ਕਹਿੰਦੇ ਹਾਂ ਵੀ ਭਾਸ਼ਾ ਮਾੜੀ ਹੈ, ਸੰਸਕ੍ਰਿਤ ਉੱਪਰ ਹੈ, ਹਾਲਾਂਕਿ ਉਹਨਾਂ ਦੀ ਭਾਸ਼ਾ ਸੰਸਕ੍ਰਿਤ ਤੋਂ ਪੁਰਾਣੀ ਹੈ।
ਹੂੰ ਹੂੰ
ਦਰਾਵਿੜੀਅਨ ਭਾਸ਼ਾ ਹੈ, ਉਹ ਸੰਸਕ੍ਰਿਤ ਤੋਂ ਵੀ ਪੁਰਾਣੀ ਹੈ ਅਸਲ ਦੇ ਵਿੱਚ।
ਹੂੰ ਹੂੰ ਜੀ ਜੀ ਜੀ।
ਸੋ ਕੋਈ ਭਾਸ਼ਾ, ਕੋਈ ਖਿੱਤਾ, ਕੋਈ ਸੱਭਿਆਚਾਰ, ਕੋਈ ਪਹਿਰਾਵਾ, ਕੋਈ ਖਾਣਾ, ਇਹ ਕਿਸੇ ਊਚ ਨੀਚ ਦੇ ਵਿੱਚ ਨਹੀਂ ਹੁੰਦੇ।
ਇਹ ਤਾਂ ਲੋਕ ਇਹ ਜਿਹੜੀ ਜੀਓਗ੍ਰਾਫੀ 'ਚੋਂ ਰਹਿੰਦੇ ਨੇ, ਉਹਦੇ 'ਚੋਂ ਨਿਕਲੀਆਂ ਹੋਈਆਂ, ਸਦੀਆਂ ਤੋਂ ਨਿਕਲੇ ਹੋਏ ਇਹ ਰੀਤੀ ਰਿਵਾਜ ਹੁੰਦੇ ਨੇ, ਇਹਨਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਵੱਡੇ ਛੋਟੇ ਵਾਲਾ ਮਸਲਾ ਨਹੀਂ ਹੈ। RSS ਦੀ ਆਈਡੀਓਲੋਜੀ ਬੜੀ ਸਿੰਪਲ ਹੈ ਕਿ ਜਿਸ ਤਰ੍ਹਾਂ ਉਹਨੇ ਨਾਜ਼ੀਆਂ ਨੂੰ ਇਕੱਠੇ ਕਰਿਆ ਹਿਟਲਰ ਨੇ, ਉੱਦਾਂ ਦੀ ਉਹ ਵਰਦੀ, ਉੱਦਾਂ ਦੀ ਉਹ ਕਾਲੀ ਟੋਪੀ, ਖਾਕੀ ਕੱਛਾ। ਮੇਰਾ ਤਾਂ ਖਿਆਲ, ਮੈਂ ਤਾਂ ਕੋਈ ਰਿਸ਼ੀ, ਬੜਾ ਹਿੰਦੂਇਜ਼ਮ ਮੈਂ ਪੜ੍ਹਿਆ, ਮੈਂ ਤਾਂ ਕੋਈ ਰਿਸ਼ੀ ਨਹੀਂ ਸੁਣਿਆ ਕਿ ਮਤਲਬ ਆਪਣੇ ਕੋਈ ਰਿਸ਼ੀ ਵਸ਼ਿਸ਼ਟ, ਕੋਈ ਹੋਰ ਮਤਲਬ ਇਹੋ ਜਿਹਾ ਖਾਕੀ ਕੱਛਾ ਜਾਂ ਕਾਲੀ ਟੋਪੀ ਪਾਉਂਦਾ ਹੋਵੇ। ਸੁਣਿਆ ਤੁਸੀਂ ਕਦੇ? ਮੈਂ
ਨਾ ਜੀ ਨਾ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਵੈਸੇ ਮੁਸੋਲਿਨੀ ਦੀ ਆਈ ਹੈ ਇਟਲੀ ਤੋਂ, ਉਹਨੂੰ ਦਾ ਜਾਮਾ ਪਹਿਰਾਇਆ ਜਾ ਰਿਹਾ, ਦੇਖੋ ਨਾ ਤੁਸੀਂ।
ਹੂੰ ਹੂੰ ਹੂੰ
ਸੋ ਮੇਰਾ ਖਿਆਲ ਇਹ ਹੈ ਕਿ ਇਹ ਡਿਬੇਟ ਚੱਲਣੀ ਚਾਹੀਦੀ ਹੈ ਖੁੱਲ੍ਹ ਕੇ, ਇਕੱਲੀ ਇਕੱਲੀ ਚੀਜ਼ ਤੇ ਚਰਚਾ ਹੋਣੀ ਚਾਹੀਦੀ ਹੈ। ਮਿਹਣੇਬਾਜ਼ੀ ਨਹੀਂ, ਇਹਦੀ ਕੋਈ ਜ਼ਰੂਰਤ ਨਹੀਂ ਹੈ ਕਿ ਰਾਹੁਲ ਗਾਂਧੀ ਜੀ ਕੀ ਖਾਂਦਾ ਜੀ, ਮਤਲਬ ਉਹ ਤਾਂ ਪਰਸਨਲ ਗੱਲਾਂ ਨੇ, ਪਰਸਨਲ ਗੱਲਾਂ ਪਾਸੇ ਰੱਖ ਕੇ ਵੀ ਉਹਦੀ ਮਦਰ ਦੀ ਇਟਲੀ ਤੋਂ ਆਈ ਹੋਈ ਹੈ, ਮਤਲਬ ਉਹ ਐਵੇਂ ਹੀ ਕੱਢ ਕੁੱਟ ਕੇ ਇਹੋ ਜਿਹੀ ਬਕਵਾਸ, ਉਹ ਇਹਦੀ ਰੋਲ ਨਹੀਂ ਚਾਹੀਦੀ ਇਹ ਗੱਲ।
ਹੂੰ ਹੂੰ ਮਸਲਾ ਵਿਚਾਰਧਾਰਾ ਤੇ ਆਣ ਖੜਿਆ ਜੇਕਰ ਆਪਾਂ ਦੇਖੀਏ।
ਸਾਡਾ ਕਨਸਟੀਟਿਊਸ਼ਨ ਕੀ ਕਹਿੰਦਾ, ਸਾਡੇ ਕਨਸਟੀਟਿਊਸ਼ਨ ਦੇ ਜਿਹੜੇ ਫਾਊਂਡਰ ਸੀ ਉਹਨਾਂ ਨੇ ਕੀ ਕਰਿਆ, ਜਿਹੜੇ ਮਤਲਬ ਓਰੀਜਨਲ ਜਿਹੜੇ ਥਿੰਕਰ ਸੀ ਉਹਨਾਂ ਨੇ ਕੀ ਸੋਚਿਆ ਸੀ, ਪਰ ਕਿਸ ਤਰ੍ਹਾਂ ਸਾਡੀਆਂ ਵੰਡੀਆਂ ਪਈਆਂ ਹੋਈਆਂ ਨੇ, ਕਿਸ ਤਰ੍ਹਾਂ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ, ਜਾਤਾਂ ਨੂੰ ਵੀ, ਮਤਲਬ ਖਿੱਤਿਆਂ ਨੂੰ ਵੀ, ਭਾਸ਼ਾਵਾਂ ਨੂੰ ਵੀ, ਕਿਵੇਂ ਉਹਨਾਂ ਨੂੰ ਰਲਾ ਕੇ ਇੱਕ ਦੂਜੇ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕਿਵੇਂ ਕੀਤਾ ਜਾ ਸਕਦਾ, ਇੱਜ਼ਤ ਕਿਵੇਂ ਦਿੱਤੀ ਜਾ ਸਕਦੀ ਹੈ।
ਹੂੰ
ਹੁਣ ਅਸੀਂ ਤਾਂ ਟ੍ਰਾਈਬਲਸ ਨੂੰ ਲੜਾਉਣ ਲੱਗੇ ਹੋਏ ਹਾਂ। ਦੇਖੋ ਨਾ ਉੱਥੇ ਮਤਲਬ ਮਨੀਪੁਰ 'ਚ ਕੀ ਹੋ ਰਿਹਾ, ਇੱਕ ਟ੍ਰਾਈਬ ਦੀ ਸਟੇਟ ਮਦਦ ਕਰ ਰਹੀ ਹੈ, ਦੂਜਾ ਟ੍ਰਾਈਬ ਹੈ ਜਿਹੜਾ ਉਹ ਮਤਲਬ ਭੁਗਤ ਰਿਹਾ ਉੱਥੇ ਆਪਣੇ ਆਪ ਦੇ ਵਿੱਚ, ਡਰੋਨ ਨਾਲ ਹਮਲੇ ਹੋ ਰਹੇ ਨੇ ਇੱਕ ਦੂਜੇ ਤੇ, ਸਿਵਲ ਵਾਰ ਤੋਂ ਵੱਧ ਭੈੜੀ ਪੋਜੀਸ਼ਨ ਬਣੀ ਹੋਈ ਹੈ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨੂੰ ਖੁੱਲ੍ਹ ਕੇ ਵਿਚਾਰਨ ਦੀ ਜ਼ਰੂਰਤ ਹੈ।
ਹੂੰ
ਇਹ ਨਹੀਂ ਕਿ ਮਤਲਬ ਸਿਰਫ ਸਿਆਸਤ ਦੇ ਵਿੱਚ ਜਾਂ ਪਰਸਨਲ ਉਹਦੇ ਵਿੱਚ, ਜਿਹੜੀ ਦਿਸ਼ਾ ਸਾਡੇ ਮੁਲਕ ਨੇ ਵਿਕਾਸ ਦੀ ਲੈਣੀ ਹੈ ਉਹ ਇਹਦੇ ਤੇ ਡਿਪੈਂਡ ਕਰੂ ਕਿ ਕਿੰਨੀ ਕੁ ਸਾਰਥਕ ਬਹਿਸ ਅਸੀਂ ਇਹਦੇ ਉੱਪਰ।
ਹੂੰ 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 ਕਹਿਣ ਦਾ ਭਾਵ ਕਿ ਹਿੰਦੁਸਤਾਨ ਨੇ ਅੱਜ ਇੱਕ ਵੱਖਰੀ ਤਰ੍ਹਾਂ ਦੀ ਨਵੀਂ ਪੁਲਾਂਘ ਜ਼ਰੂਰ ਪੁੱਟੀ ਹੈ, ਭਾਵੇਂ ਕਿ ਉਹ ਅਮਰੀਕਾ ਦੀ ਧਰਤੀ ਤੋਂ, ਤੇ ਪੱਟੀ ਹੈ ਵਿਰੋਧੀ ਧਿਰ ਦੇ ਆਗੂ ਵਜੋਂ ਰਾਹੁਲ ਗਾਂਧੀ ਵੱਲੋਂ। ਖੈਰ, ਅਮਰੀਕਾ ਦੇ ਵਿੱਚ ਦਿੱਤੇ ਬਿਆਨ ਦਾ ਭਾਰਤ ਦੇ ਵਿੱਚ ਜਿਹੜੀ ਸਿਆਸਤ ਤੇ ਕਿਹੜੇ ਟਿੱਲੇ ਤੇ ਚੜ੍ਹੀ ਹੈ, ਇਸ ਸਾਰੇ ਮਾਮਲੇ ਉੱਤੇ ਸਾਡੇ ਨਾਲ ਜਿਹੜੀ ਵਿਸਤਾਰ ਨਾਲ ਜਿਹੜੀ ਚਰਚਾ ਕੀਤੀ ਹੈ, ਜਿਹੜੀਆਂ ਬੇਬਾਕ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਸੋ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ।
e-Mission Punjabi.